ਬੀਤੇ ਦਿਨਾਂ ਤੋਂ Hoshiarpur ਤੇ ਹਰਿਆਣਾ ਰੋਡ ਤੇ ਸ਼੍ਰੀ ਵਾਲਮੀਕ ਜੀ ਦੇ ਆਸ਼ਰਮ ਤੇ ਚੱਲ ਰਹੇ ਵਿਵਾਦ ਤੋਂ ਬਾਅਦ ਕਮੇਟੀ ਵੱਲੋਂ ਛੇ ਤਰੀਕ ਨੂੰ Hoshiarpur ਬੰਦ ਦੀ ਕਾਲ ਦਿੱਤੀ ਗਈ ਸੀ, ਜਿਸ ਤੋਂ ਬਾਅਦ ਅੱਜ ਪ੍ਰਸ਼ਾਸਨ ਨਾਲ ਲੰਬੀ ਚੱਲੀ Meeting ਤੋਂ ਬਾਅਦ ਪ੍ਰਸ਼ਾਸਨ ਨਾਲ ਸਹਿਮਤੀ ਦੇ ਬਾਅਦ ਵਾਲਮੀਕ ਭਾਈਚਾਰੇ ਦੇ ਅਹੁਦੇਦਾਰਾਂ ਨੇ ਅੱਜ ਬੰਦ ਦੀ ਕਾਲ ਨੂੰ ਹੋਲਡ ਕਰ ਦਿੱਤਾ। ਇਸ ਮੌਕੇ ਤੇ ADC ਰਾਹੁਲ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਦੱਸਿਆ ਕਿ ਅਹੁਦੇਦਾਰਾਂ ਨਾਲ Meeting ਤੋਂ ਬਾਅਦ ਇਹ ਫੈਸਲਾ ਲਿਆ ਹੈ ਕਿ ਕੱਲ੍ਹ ਵਾਲਮੀਕ ਭਾਈਚਾਰੇ ਦੇ ਸਮੂਹ ਮੈਂਬਰ ਮੰਗ ਪੱਤਰ ਦੇਣਗੇ, ਜਿਸ ਤੇ ਉਹ ਕਾਰਵਾਈ ਕਰਨਗੇ। ਇਸ ਮੌਕੇ ਤੇ ਵਾਲਮੀਕ ਭਾਈਚਾਰੇ ਦੇ ਅਹੁਦੇਦਾਰਾਂ ਨੇ ਚੇਤਾਵਨੀ ਦਿੰਦੇ ਕਿਹਾ ਹੈ ਕਿ ਜੇਕਰ ਪ੍ਰਸ਼ਾਸਨ ਨੇ ਆਉਣ ਵਾਲੇ ਦਿਨਾਂ ਵਿੱਚ ਉਹਨਾਂ ਦੇ ਮਸਲੇ ਦਾ ਕੋਈ ਹੱਲ ਨਹੀਂ ਕੀਤਾ ਤਾਂ ਆਉਣ ਵਾਲੇ ਦਿਨਾਂ ਵਿੱਚ Hoshiarpur ਦੇ ਨਾਲ-ਨਾਲ Punjab ਵੀ ਬੰਦ ਕਰਨਗੇ।
ਦੇਖੋ, ਸਭ ਤੋਂ ਪਹਿਲਾਂ ਆਪ ਸਭ ਨੂੰ ਜੈ ਵਾਲਮੀਕੀ, ਜੈ ਗੁਰੂ ਰਵਿਦਾਸ, ਜੈ ਭੀਮ, ਜੈ ਭਾਰਤ। ਅਸੀਂ ਅੱਜ ਦੀ ਬੰਦ ਦੀ ਕਾਲ ਦਿੱਤੀ ਸੀ, ਆਪ ਸਭ ਨੂੰ ਪਤਾ ਹੈ ਪ੍ਰੈਸ ਦੇ ਤੁਹਾਡੇ ਸਾਰੇ ਸਤਿਕਾਰਯੋਗ ਮਾਧਿਅਮ ਦੇ ਨਾਲ, ਔਰ ਆਪ ਸਭ ਨੂੰ ਪਤਾ ਹੈ ਭਗਵਾਨ Balmiki Ashram ਜਿਹੜਾ ਕਿ ਹਰਿਆਣਾ ਰੋਡ ਤੇ ਆ, ਉੱਥੇ ਕੁਝ ਬੰਦਿਆਂ ਨੇ, ਸ਼ਰਾਰਤੀ ਤੱਤਵਾਂ ਨੇ ਸਾਡੇ ਮਹਾਰਾਜ ਦੀ ਮੂਰਤੀ ਨਾਲ ਬੇਅਦਬੀ ਵੀ ਕੀਤੀ ਆ, ਔਰ ਜਿਹੜਾ ਸਾਡੇ ਕੋਲ ਸੌ ਸਾਲ ਦਾ ਕਬਜ਼ਾ, ਉੱਥੇ ਉਹਨਾਂ ਨੇ ਕਾਬਜ਼ ਹੋਣ ਦੀ ਵੀ ਕੋਸ਼ਿਸ਼ ਕੀਤੀ ਹੈ। ਮੈਂ ਦੁਬਾਰਾ ਰਿਪੀਟ ਕਰ ਰਿਹਾ। ਇਸ ਕਰਕੇ ਅਸੀਂ ਆਪਣੀ ਜਿਹੜੀ ਹੱਕ ਦੀ ਜਿਹੜੀ ਲੜਾਈ ਲੜਨ ਲਈ ਅਸੀਂ ਬੰਦ ਦੀ ਕਾਲ ਦਿੱਤੀ ਸੀ, ਕਿਉਂਕਿ ਸਾਡਾ ਇਹ ਸੰਵਿਧਾਨਿਕ ਹ- ਹੱਕ ਹੈ ਕਿ ਅਸੀਂ ਆਪਣਾ ਪ੍ਰਸ਼ਾਸਨ ਤੱਕ ਕਿੱਦਾਂ ਪਹੁੰਚ ਕਰਨੀ ਹੈ। ਔਰ ਰਾਤ ਜਦੋਂ ਅਸੀਂ ਕਾਰਪੋਰੇਸ਼ਨ ਦੇ ਵਿੱਚ ਪਿੰਡਾਂ ਪਿੰਡਾਂ 'ਚ ਅਸੀਂ ਕਾਲਾਂ ਕਰ ਰਹੇ ਸੀਗੇ, ਸਾਡੇ ਦੋ ਪ੍ਰਧਾਨ ਆ ਸਫਾਈ ਸੇਵਕਾਂ ਦੇ, ਰਾਜਾ ਹੰਸ ਔਰ ਇੱਕ ਕਰਨ ਜੋਤਾਦੀਆ, ਉਹਨਾਂ ਨੇ ਸਾਨੂੰ ਉੱਥੇ ਬੁਲਾਇਆ ਸਾਰੇ ਅਹੁਦੇਦਾਰਾਂ ਨੂੰ, ਔਰ ਉੱਥੇ ਡੀਐਸਪੀ ਅਮਰਨਾਥ ਜੀ ਵੀ ਪਹੁੰਚੇ ਪਹਿਲਾਂ, ਫਿਰ ਐਸਪੀਡੀ ਸਾਹਿਬ ਪਹੁੰਚ ਗਏ, ਅ, ਬਾਈਆ ਸਾਹਿਬ, ਫਿਰ ਰਾਹੁਲ ਚਾਬਾ ਜੀ ਜਿਹੜੇ ਕਿ ਸਤਿਕਾਰਯੋਗ ਸਾਡੇ ADC ਸਾਹਿਬ ਆ। ਅਸੀਂ ਉਹਨਾਂ ਨਾਲ ਦੋ ਚਾਰ ਘੰਟੇ ਵਾਰਤਾਲਾਪ ਤੋਂ ਬਾਅਦ ਅੱਜ ਆਪ ਸਭ ਨੂੰ ਪਤਾ ਹੈ ਕਿ ਅੱਜ ਗੁਰੂਆਂ ਦੀ ਜਿਹੜੀ ਸ਼ਹਾਦਤ ਵਾਲਾ ਦਿਨ ਵੀ ਹੈ, ਘੱਲੂਘਾਰਾ ਜਿਹਨੂੰ ਕਹਿੰਦੇ ਆ, ਉਸ ਨੂੰ ਮੱਧਿਅਮ ਦੇ ਨਜ਼ਰ ਰੱਖਦੇ ਹੋਏ ਸਾਡੇ ਸਾਨੂੰ ਕਹਿ ਲਓ ਉਹਨਾਂ ਨੇ ਮੋਟੀਵੇਟ ਕੀਤਾ ਕਿ ਤੁਸੀਂ ਬੰਦ ਦੀ ਕਾਲ ਜਿਹੜੀ ਹੈ ਬੰਦ ਅ, ਮਤਲਬ ਵਾਪਸ ਲੈ ਲਓ। ਅਸੀਂ ਰਾਤੀ ਵਾਪਸ ਲੈ ਲਈ ਸੀਗੀ, ਲੇਕਿਨ ਹਾਲੇ ਸਾਡੀ ਜਿਹੜੀ ਇਹ ਲੜਾਈ ਆ ਇਹ ਖਤਮ ਨਹੀਂ ਹੋਈ, ਕਿਉਂਕਿ ਸਾਡੀ ਜਿਹੜੀ ਲੜਾਈ ਹੈ ਹੋ ਸਕਦਾ ਲੰਬੀ ਚੱਲੇ। ਅਸੀਂ Hoshiarpur ਤਾਂ ਬੰਦ ਕਰਾਉਣਾ ਹੀ ਹੈ, ਔਰ ਇਹ ਵੀ ਨਹੀਂ ਪਤਾ ਕਿ ਆਪਾਤਕਾਲ ਤਰੀਕੇ ਨਾਲ ਇਹ ਕਿੰਨੇ ਦਿਨ ਇਹ ਬੰਦ ਰਵੇ, ਇਹਦੀ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ, ਕਿਉਂਕਿ ਅਸੀਂ ਉਹਨਾਂ ਨੂੰ ਪ੍ਰਸ਼ਾਸਨ ਦਾ ਅਸੀਂ ਸਾਥ ਲੈਣਾ। ਅਸੀਂ ਉਹਨਾਂ ਦੇ ਬਿਲਕੁਲ ਉਹਨਾਂ ਦੇ ਕਹਿਣ ਤੇ ਅਸੀਂ ਇਹ ਕੁਇਟ ਕੀਤਾ ਹੈ ਆਪਣਾ ਫੈਸਲਾ ਕਿ ਅਸੀਂ ਛੇ ਤਰੀਕ ਨੂੰ ਜਿਹੜੇ ਡੇਰੇ ਹੁੰਦੇ ਨਾ, ਚਾਹੇ ਭਗਵਾਨ ਵਾਲਮੀਕੀ ਮਹਾਰਾਜ ਦਾ ਡੇਰਾ ਹੈ, ਚਾਹੇ ਗੁਰੂ ਰਵਿਦਾਸ ਜੀ ਦਾ ਡੇਰਾ ਹੈ, ਚਾਹੇ ਗੁਰਦੁਆਰਾ ਸਾਹਿਬ ਹੈ, ਚਾਹੇ ਉਹ ਕ੍ਰਿਸਚਨ ਸਮਾਜ ਹੈ, ਸਾਡਾ ਚਰਚ ਹੈ, ਜਾਂ ਕੋਈ ਵੀ ਅਦਰ ਜਿੰਨੇ ਵੀ ਡੇਰੇ ਚੱਲਦੇ ਆ, ਉਹਨਾਂ ਦੀ ਸੁਰੱਖਿਆ ਦਾ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੁੰਦੀ ਹੈ ਔਰ ਜਿਹੜੀ ਮੌਜੂਦਾ ਸਰਕਾਰ ਉਹਦੀ ਹੁੰਦੀ ਹੈ। ਤੁਹਾਨੂੰ ਪਤਾ ਜਦੋਂ ਅਕਾਲੀ ਬੀਜੇਪੀ ਦੀ ਸਰਕਾਰ ਸੀਗੀ, ਸਾਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਅੰਮ੍ਰਿਤਸਰ ਦੇ ਉੱਤੇ ਸਾਨੂੰ ਭਵਯ ਇੱਕ ਮੰਦਿਰ ਬਣਾ ਕੇ ਦਿੱਤਾ, ਜਿਹੜਾ ਸਾਡਾ ਮੱਕਾ ਹੈਗਾ, ਤੁਹਾਨੂੰ ਪਤਾ ਭਗਵਾਨ Balmiki Ashram ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਦੇਣ ਆ, ਅਸੀਂ ਉਹ ਭੁੱਲ ਨਹੀਂ ਸਕਦੇ ਕਦੇ ਵੀ। ਵਾਲਮੀਕੀ ਸਮਾਜ ਇੱਕ ਇੱਦਾਂ ਦੀ ਕੌਮ ਆ ਜਿਹਨੇ ਜਿਹਨੇ ਸਾਡੇ ਤੇ ਅਹਿਸਾਨ ਕੀਤਾ, ਭੁੱਲ ਨਹੀਂ ਸਕਦੇ। ਅਵਿਨਾਸ਼ ਰਾਏ ਖੰਨਾ ਜੀ, ਦੀਕਸ਼ਾ ਸੂਦ ਨੇ ਸਾਨੂੰ ਭਗਵਾਨ ਵਾਲਮੀਕੀ ਬੱਸ ਸਟੈਂਡ ਦਿੱਤਾ, ਅਸੀਂ ਉਹ ਵੀ ਨਹੀਂ ਭੁੱਲ ਸਕਦੇ। ਮੇਰੀ ਗੱਲ ਸੁਣੋ, ਔਰ ਸਾਡੇ ਉੱਥੇ ਬੇਅਦਬੀ ਹੋਈ ਹੈ, ਮੈਂ ਇਸ ਮੰਚ ਤੋਂ ਕਹਿਣ ਲੱਗਾ, ਜਿੰਨੇ ਵੀ ਆ ਨੌਜਵਾਨਾਂ ਨੇ ਉੱਥੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਸਾਡੇ ਗੱਦਾਰ ਆ ਜਾਂ ਕੋਈ ਗੈਂਗਸਟਰ ਆ, ਦੋਸਤੋ ਅਸੀਂ ਇਹ ਮੰਚ ਤੇ ਇਹ ਗੱਲ ਕਹਿਣ ਲੱਗੇ, ਅਸੀਂ ਨਹੀਂ ਬੋਲਾਂਗੇ ਨਾ ਤਾਂ ਮੇਰੇ ਤੋਂ ਬਾਅਦ ਕੋਈ ਯੂਥ ਬੋਲੂਗਾ। ਅਸੀਂ ਬਿਲਕੁਲ ਉੱਥੋਂ ਇੱਕ ਇੰਚ ਵੀ ਜਗ੍ਹਾ ਅਸੀਂ ਨਹੀਂ ਦੇਣੀ। ਮੈਂ ਪ੍ਰਸ਼ਾਸਨ ਨੂੰ ਸਾਡੀ ਮੰਗ ਆ, ਉਹਨੇ ਸਾਨੂੰ ਸਾਨੂੰ ਪ੍ਰਸ਼ਾਸਨ ਤੋਂ ਇਹ ਮੰਗ ਆ ਕਿ ਸਾਢੇ ਚੌਦਾਂ ਮਰਲੇ ਜਿਹੜੀ ਉਹ ਜਗ੍ਹਾ ਉਹ ਸਾਨੂੰ, ਇੱਕ ਉੱਥੇ ਜੈਨ ਸਮਾਜ ਸੀਗਾ, ਜਦੋਂ ਅਸੀਂ ਲਾਸਟ Punjab ਦੀ Meeting ਕੀਤੀ, ਉਹਨਾਂ ਨੇ ਸਾਨੂੰ ਅੜਤਾਲੀ ਮਰਲੇ ਉੱਥੇ ਡੋਨੇਟ ਕਰ ਦਿੱਤੀ, ਕਿਉਂਕਿ ਉਹਨਾਂ ਨੂੰ ਪਤਾ ਵਾਲਮੀਕੀ ਸਮਾਜ ਤੇ ਅਸੀਂ ਕਾਬਜ ਨਹੀਂ ਹੋ ਸਕਦੇ, ਕਿਸੇ ਨੂੰ ਭੇਜ ਕੇ ਵੀ ਕੋਈ ਫਾਇਦਾ ਨਹੀਂ।
ਪ੍ਰਸ਼ਾਸਨ ਤੋਂ ਹੁਣ ਕੀ ਮੰਗ ਹੈ ਜੀ? ਹੁਣ ਕੀ ਮੰਗ?
ਜਿਨ੍ਹਾਂ ਨੇ ਵੀ ਇਹ ਇਹ ਜਿਹੜੀ ਮਨਸ਼ਾ ਜਤਾਈ ਹੈ ਪੈਸੇ ਕਮਾਉਣ ਦੀ ਉਸ ਜਗ੍ਹਾ ਤੇ ਮਹਾਰਾਜ ਦੇ ਸਾਡੇ ਨਾਮ ਤੇ, ਉਹਨਾਂ ਨੂੰ ਮੈਂ ਇਹੀ ਬੇਨਤੀ ਕਰਦਾ ਹੱਥ ਜੋੜ ਕੇ ਕਿ ਤੁਸੀਂ ਕੋਈ ਹੋਰ ਜਗ੍ਹਾ ਕਿਤੇ ਕਰ ਲਓ, ਇਹ ਜਗ੍ਹਾ ਤੇ ਮੈਂ ਨਹੀਂ ਬੋਲੂੰਗਾ ਤਾਂ ਕੋਈ ਹੋਰ ਬੋਲੂਗਾ। ਪਿੰਡਾਂ ਪਿੰਡਾਂ ਦਾ ਸਾਨੂੰ ਇੰਨਾ ਪ੍ਰੈਸ਼ਰ ਆ ਕਿ ਭਾਜੀ ਤੁਸੀਂ ਖੁੱਲ੍ਹ ਕੇ ਬੋਲਣਾ। ਅਸੀਂ ਤੁਹਾਨੂੰ ਹੱਥ ਜੋੜ ਕੇ ਕਹਿ ਰਹੇ ਹਾਂ ਕਿ ਪਲੀਜ਼ ਇਹ ਤੁਸੀਂ ਕੁਇਟ ਕਰ ਦਿਓ ਜਾਂ ਸਾਨੂੰ ਦਾਨ ਦੇ ਦਿਓ ਤਾਂ ਫਿਰ ਠੀਕ ਆ, ਨਹੀਂ ਸਾਨੂੰ ਵੀ ਪਤਾ ਤੁਹਾਡੇ ਮਗਰ ਕੌਣ ਆ, ਸਾਨੂੰ ਉਹਨਾਂ ਦੇ ਨਿਆਣਿਆਂ ਦਾ ਵੀ ਪਤਾ। ਮੇਰੀ ਗੱਲ ਸੁਣੋ, ਮੈਂ ਪਤਾ ਕਿਉਂ ਖੁੱਲ੍ਹ ਕੇ ਕਹਿ ਰਿਹਾ, ਕਿਉਂਕਿ ਸਾਡੇ ਕਈ ਸਮਾਜਾਂ ਨੂੰ ਥ੍ਰੈਟ ਕਾਲਾਂ ਆ ਰਹੀਆਂ ਔਰ ਅਸੀਂ ਸਾਡਾ ਸਮਾਜ ਡਰਨ ਵਾਲਾ ਹੈ ਨਹੀਂਗਾ। ਮੈਂ ਨਹੀਂ ਮੈਂ ਮੈਂ ਤੁਹਾਨੂੰ ਪਹਿਲੇ ਵੀ ਕਿਹਾ, ਅਸੀਂ ਨਹੀਂ ਬੋਲਾਂਗੇ ਤਾਂ ਫਿਰ ਹੋਰ ਆ ਜਾਣੇ, ਹਨਾ, ਸਾਨੂੰ ਮਾਰ ਦੂਗੇ ਕੋਈ ਹੋਰ ਆ ਜਾਣੇ। ਇਹ ਸਮਾਜ ਜਿਹੜਾ ਸਾਡਾ ਨਾ, ਇਹ ਜੁਝਾਰੂ ਆ, ਸ਼ਹਾਦਤ ਵਾਲਾ ਹੈ ਭਾਜੀ। ਅਗਲਾ ਮੈਂ ਤੁਹਾਨੂੰ ਪਹਿਲੇ ਹੀ ਕਹਿ ਦਿੱਤਾ ਅਪਾਤਕਾਲ, ਮਤਲਬ ਕਿ ਜਿੰਨੀ ਤੱਕ ਫੈਸਲਾ ਨਹੀਂ ਹੁੰਦਾ Hoshiarpur ਬੰਦ ਰਹੂਗਾ। ਇਹ ਇੰਨੀ ਕੁ ਸੰਖਿਆ ਨਾ ਦੇਖੋ, ਅਸੀਂ ਸਿਰਫ ਅਸੀਂ ਆਪਣੇ ਸਿਰਫ ਅਸੀਂ ਅਸੀਂ ਕੁਇਟ ਕੀਤਾ ਰਾਤ ਨੂੰ ਹੀ।
ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਆਪ ਸਭ ਨੂੰ ਪਤਾ ਹੀ ਹੈ ਵੀ ਜੋ ਪਿਛਲੇ ਦਿਨੀ ਜਿਹੜਾ ਜ਼ਮੀਨੀ ਵਿਵਾਦ ਪਰਮਪਿਤਾ ਪਰਮਾਤਮਾ ਭਗਵਾਨ Valmiki Ashram ਦਾ ਜਿਹੜਾ ਕਾਫੀ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ, ਉਸ ਸੰਬੰਧ ਦੇ ਵਿੱਚ ਕੁਝ ਦਿਨ ਪਹਿਲਾਂ ਅਸੀਂ ਜਿਹੜੀ Hoshiarpur ਬੰਦ ਦੀ ਕਾਲ ਅੱਜ ਛੇ ਤਰੀਕ ਜਿਹੜੀ ਦਿੱਤੀ ਗਈ ਸੀ, ਪਰ ਕੱਲ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮਾਨਯੋਗ ADC ਸਾਹਿਬ ਰਾਹੁਲ ਚਾਬਾ ਜੀ ਔਰ ਐਸਪੀਡੀ ਸਰਬਜੀਤ ਸਿੰਘ ਬਾਈਆ ਜੀ ਨਾਲ ਕਾਫੀ ਲੰਬੀ Meeting ਚੱਲਣ ਤੋਂ ਬਾਅਦ ਜਿਹੜਾ ਫੈਸਲਾ ਕੀਤਾ ਗਿਆ ਕਿ ਅੱਜ ਦਾ ਜਿਹੜਾ ਬੰਦ ਦੀ ਕਾਲ ਨੂੰ ਵਾਪਸ ਲਿਆ ਗਿਆ ਔਰ ਸਾਡੀ ਮੰਗ ਜਿਹੜੀ ਸੀਗੀ ਉਹਨਾਂ ਨੇ ਮੰਨਣ ਲਈ ਜਿਹੜੀ ਸਰਕਾਰ ਅੱਗੇ ਪ੍ਰਪੋਜ਼ਲ ਰੱਖੀ ਆ, ਜੋ ਭਗਵਾਨ Balmiki Ashram ਜੋ ਸੌ ਸਾਲ ਤੋਂ ਵੀ ਤਕਰੀਬਨ ਜ਼ਿਆਦਾ ਜਿਹੜਾ ਉੱਥੋਂ ਕਬਜ਼ਾ ਜਿਹੜਾ ਵਾ ਭਗਵਾਨ Valmiki Ashram ਦਾ ਔਰ ਵਾਲਮੀਕਨ ਸਮਾਜ ਦਾ ਵਾ, ਅਸੀਂ ਉਹਨਾਂ ਅੱਗੇ ਆਪਣੀ ਮੰਗ ਇਹੀ ਰੱਖੀ ਵੀ ਸਰਕਾਰ ਰਾਹੀਂ ਜਾਂ ਡੀਸੀ ਮੈਡਮ ਤੋਂ ਜਿਹੜਾ ਫੰਡਿੰਗ ਆ ਉਹਦੇ ਰਾਹੀਂ ਜਿਹੜਾ ਉਹਦੀ ਉਸਾਰੀ ਜਿਹੜੀ ਆ ਤਕਰੀਬਨ ਜਿਹੜੀ ਸਰਕਾਰ ਚਾਰ ਦੀਵਾਰੀ ਕਰਾ ਕੇ ਔਰ ਜਿਹੜੀ ਮਲਕੀਅਤ ਆ ਉਹ ਸਮਾਜ ਦੇ ਨਾਂ ਕੀਤੀ ਜਾਵੇ। ਔਰ ADC ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਵੀ ਜਲਦ ਤੋਂ ਜਲਦ ਇਹ ਕਰਾ ਦਿੱਤਾ ਜਾਊਗਾ। ਔਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਬਾਰ-ਬਾਰ ਉੱਥੇ ਕਬਜ਼ਾ ਜਾਂ ਥ੍ਰੈਟ ਕਾਲਾਂ ਜਿਹੜੀਆਂ ਬਾਰ-ਬਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਵਾ, ਮੈਂ ਉਹਨਾਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਵੀ ਸਮਾਜ ਇਕਜੁੱਟ ਹੋ ਕੇ ਅੱਜ ਤੁਰਿਆ, ਹਰੇਕ ਲੀਡਰ ਕੋਈ ਨਾ ਕੋਈ ਪਾਰਟੀ ਦੇ ਵਿੱਚ ਬੈਠਾ, ਚਾਹੇ ਕਾਂਗਰਸ ਆ, ਚਾਹੇ ਆਮ ਆਦਮੀ ਪਾਰਟੀ, ਚਾਹੇ ਬੀਜੇਪੀ, ਪਰ ਸਮਾਜ ਦੇ ਮੁੱਦੇ ਤੇ ਅਸੀਂ ਸਾਰੇ ਇੱਕਮ ਆ। ਜੇ ਇਹੋ ਜਿਹੇ ਹਰਕਤਾਂ ਕਰਨ ਤੋਂ ਬਾਜ ਨਾ ਆਏ ਤਾਂ ਹੋ ਸਕਦਾ ਸਮਾਜ ਦਾ ਇਹ ਫੈਸਲਾ ਜਿਹੜਾ Punjab 'ਚ ਜਾਂ ਇੰਡੀਆ ਦੇ ਵਿੱਚ ਲਾਗੂ ਕਰ ਦਿੱਤਾ ਜਾਵੇ, ਵੀ ਉਹਨਾਂ ਲੋਕਾਂ ਨੂੰ ਨੱਥ ਪਾ ਦਿੱਤੀ ਜਾਵੇ ਜਿਹੜੇ ਬਾਰ-ਬਾਰ ਇਹ ਮੈਸੇਜ ਜਾਂ ਕਾਲਾਂ ਕਰ ਰਹੇ ਆ ਜਾਂ ਧਮਕੀਆਂ ਦੇ ਰਹੇ ਆ। ਕਿਉਂਕਿ ਜੇ ਤੁਸੀਂ ਸੋਚਦੇ ਵੀ ਸਾਨੂੰ ਡਰਾ ਕੇ ਤੁਸੀਂ ਘਰਾਂ 'ਚ ਬੰਦ ਕਰ ਲਓਗੇ, ਇਹ ਨਹੀਂ ਹੋਣਾ। ਹਮੇਸ਼ਾ ਸਮਾਜ ਲਈ ਖੜੇ ਆ ਔਰ ਸਮਾਜ ਦੇ ਨਾਲ ਖੜੇ ਆ।
ਜੈ ਵਾਲਮੀਕੀ, ਜੈ ਰਵਿਦਾਸ। ਅੱਜ ਦਾ ਜਿਹੜਾ ਬੰਦ ਦੀ ਕਾਲ ਸੀ, ਉਹ ਅੱਜ ਹਜੇ ਤਾਈਂ ਹੋਲਡ ਹੈ। ਨਾ ਅਸੀਂ ਬੰਦ ਦੀ ਕਾਲ ਵਾਪਸ ਲਈ ਹੈ ਤੇ ਨਾ ਬੰਦ ਦਾ ਹਜੇ ਕੋਈ ਗੱਲ ਹੈ। ਤੇ ਧੰਨਵਾਦ ਇਹ ਕਰਦਾ ਵੀ ਪ੍ਰਸ਼ਾਸਨ ਨੇ ਚੱਲ ਕੱਲ੍ਹ ਜਿਹੜੀ ਪਹਿਲ ਕਦਮੀ ਕੀਤੀ ਆ, ਪ੍ਰਸ਼ਾਸਨ ਦਾ ਧੰਨਵਾਦ ਹੈ ਵੀ ਉਹਨਾਂ ਨੇ ਸਾਡੇ ਇਹ ਜਿਹੜੇ ਵਰਕ, ਸਾਡੇ ਲੀਡਰ ਹੈ, ਸਾਡੇ ਸਾਥੀ ਹੈ, ਇਹਨਾਂ ਨਾਲ Meeting ਕੀਤੀ ਆ। ਲੇਕਿਨ ਅੱਜ ਗਿਆਰਾਂ ਵਜੇ ਤੱਕ ਸਿਰਫ ਇਹ ਅੱਜ ਫੈਸਲਾ ਹੁਣ ਹੋਣਾ, ਹਜੇ ਤੱਕ ਕੋਈ ਫੈਸਲਾ ਨਹੀਂ ਹੋਇਆ। ਸੋ ਮੈਂ ਸਮਝਦਾ ਵੀ ਅੱਜ ਜੋ ਵੀ ਹੋ ਰਿਹਾ, ਇਹ ਬਹੁਤ ਮਾੜੀ ਗੱਲ ਹੈ। ਭਗਵਾਨ Balmiki Ashram ਜਿਹੜਾ ਵਾਲਮੀਕੀ ਕੌਮ ਦਾ ਸੀ, ਵਾਲਮੀਕੀ ਕੌਮ ਦਾ ਹੈਗਾ, ਵਾਲਮੀਕੀ ਕੌਮ ਦਾ ਹੀ ਰਹੇਗਾ। ਇੱਥੇ ਕੋਈ ਸ਼ਰਾਰਤ ਕਰਨ ਦੀ ਕੋਸ਼ਿਸ਼ ਨਾ ਕਰੇ। ਵਾਲਮੀਕੀ ਕੌਮ ਦਾ ਕੌਮ ਉਹਦੀ ਮਾਲਕ ਹੈ। ਡੇਢ ਸੌ ਸਾਲ, ਸੌ ਸਾਲ, ਡੇਢ ਸੌ, ਦੋ ਸੌ ਸਾਲ ਪਹਿਲੇ ਦੇ ਸਾਡੇ ਜਿਹੜੇ ਬਜ਼ੁਰਗ, ਉੱਥੇ ਸ਼ਮਸ਼ਾਨ ਘਾਟ ਸੀ, ਉੱਥੇ ਸੰਸਕਾਰ ਅਸੀਂ ਆਪ ਕਰਦੇ ਕਰਨ ਜਾਂਦੇ ਰਹੇ ਹਾਂ। ਸੋ ਅੱਜ ਕੁਛ ਲੋਕ ਸ਼ਰਾਰਤੀ ਆ ਕੇ ਕਬਜ਼ਾ ਕਰਨ, ਮੈਂ ਸਮਝਦਾ ਬਹੁਤ ਮਾੜੀ ਗੱਲ ਹੈ। ਸੋ ਜਿਹੜੀ ਪ੍ਰਸ਼ਾਸਨ ਨੇ ਸਾਡੀ ਨਾਲ ਬੈਠਕ ਕੀਤੀ ਹੈ, ਮੈਂ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦਾ ਅਤੇ ਇਹ ਇਹ ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਚੇਤਾਵਨੀ ਦਿੰਦਾ ਵੀ ਤੁਸੀਂ ਬਾਜ ਆ ਜਾਓ। ਸਾਡੇ ਜਿਹੜੇ ਨੌਜਵਾਨ ਹੈ, ਇਹ ਡਰਨ ਵਾਲੇ ਨਹੀਂ, ਇਹ ਘਬਰਾਉਣ ਵਾਲੇ ਨਹੀਂ, ਇਹ ਦੌੜਨ ਵਾਲੇ ਨਹੀਂ। ਸੋ ਇੱਕ ਵਾਰੀ ਫੇਰ ਸਾਰੀ ਵਾਲਮੀਕੀ ਕੌਮ ਦਾ ਧੰਨਵਾਦ, ਤੁਹਾਡਾ ਪੱਤਰਕਾਰਾਂ ਦਾ ਸਾਰਿਆਂ ਦਾ ਧੰਨਵਾਦ ਜਿਹੜੇ ਸਾਨੂੰ ਸਹਿਯੋਗ ਦੇ ਰਹੇ ਆ, ਔਰ ਸ਼ਹਿਰ ਵਾਸੀਆਂ ਦਾ ਧੰਨਵਾਦ ਜਿਹੜੇ ਸਾਡੀ ਬੇਨਤੀ ਨੂੰ ਸਵੀਕਾਰ ਕਰਕੇ ਬੰਦ ਕਰਨ ਲਈ ਮੰਨ ਗਏ ਸੀ। ਲੇਕਿਨ ਪ੍ਰਸ਼ਾਸਨ ਨਾਲ ਜਿਹੜੀ ਗੱਲ ਹੋਈ ਆ, ਉਹਦੇ ਕਰਕੇ ਅਸੀਂ ਜੋ ਪ੍ਰਸ਼ਾਸਨ ਨਾਲ ਤੇ ਅਸੀਂ ਆਪਸ ਵਿੱਚ ਵਾਲਮੀਕੀ ਸਭਾ ਦੇ ਜਿਹੜੇ ਵੀ ਅਹੁਦੇਦਾਰ ਉਹ ਬੈਠ ਕੇ ਜੋ ਫੈਸਲਾ ਕਰਨਗੇ, ਹੁਣ ਇਹ ਤੁਹਾਡੇ ਦਸ ਵੀਹ ਮਿੰਟ, ਅੱਧੇ ਘੰਟੇ ਦੇ ਵਿੱਚ ਫੈਸਲਾ ਹੋ ਜਾਏਗਾ।
ਅੱਜ ਵਾਲਮੀਕ ਸਮਾਜ ਦੇ ਨੁਮਾਇੰਦਿਆਂ ਦੇ ਨਾਲ ਸਾਡੀ ਵਾਲਮੀਕੀ ਚੌਂਕ ਦੇ ਵਿੱਚ ਅੱਜ ਮੁਲਾਕਾਤ ਹੋਈ ਹੈ ਐਂਡ ਬੜੇ ਸੁਖਾਲੇ ਵਧੀਆ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ, ਜੋ ਉਹਨਾਂ ਵੱਲੋਂ ਦੱਸਿਆ ਗਿਆ ਕਿ ਜੋ ਵਾਲਮੀਕ ਆਸ਼ਰਮ ਨੂੰ ਲੈ ਕੇ ਜੋ ਵਿਵਾਦ ਉਤਪੰਨ ਹੋਇਆ, ਉਹਦੇ ਸੰਬੰਧੀ ਕੁਝ ਜਿਹੜੇ ਨੇ ਕਾਨੂੰਨੀ ਨੁਕਤਿਆਂ ਦੇ ਨਾਲ ਲੈਸ ਆਪਣਾ ਕੱਲ੍ਹ ਇੱਕ Memorandum, ਮੰਗ ਪੱਤਰ ਜਿਹੜਾ ਹੈ ਉਹ ਦੇਣਗੇ, ਜਿਹਦੇ 'ਚ ਆਪਣੀ ਸਥਿਤੀ ਜਿਹੜੀ ਪੂਰੀ ਸਪਸ਼ਟ ਕਰਨਗੇ ਐਂਡ ਉਸ ਉਪਰੰਤ ਜੋ ਵੀ ਕਾਰਵਾਈ ਕਰਨੀ ਬਣਦੀ ਹੋਏਗੀ ਕਾਨੂੰਨੀ ਤੌਰ ਤੇ ਐਂਡ ਫੌਰੀ ਉਹ ਕੀਤੀ ਜਾਏਗੀ। ਐਂਡ ਇਹਦੇ ਬਾਰੇ ਕੱਲ੍ਹ ਸਵੇਰ ਗਿਆਰਾਂ ਵਜੇ ਦਾ ਟਾਈਮ ਜਿਹੜਾ ਮਿੱਥਿਆ ਗਿਆ, ਕੱਲ੍ਹ ਸਵੇਰ ਨੁਮਾਇੰਦੇ ਵਾਲਮੀਕ ਸਮਾਜ ਦੇ ਸਾਰੇ ਦੇ ਸਾਰੇ ਆਪਣੇ ਵੱਲੋਂ ਮੰਗ ਪੱਤਰ ਲਿਖਤੀ ਲੈ ਕੇ ਆਣਗੇ Deputy commissioner office, D C office, ਤੇ ਉਸ ਤੋਂ ਬਾਅਦ ਜੋ ਵੀ ਕਾਰਵਾਈ ਕਰਨੀ ਹੋਏਗੀ ਤੁਰੰਤ ਅਸੀਂ ਕਰਾਂਗੇ। ਤੇ ਜਿੱਥੋਂ ਤੱਕ ਤੇ ਅੱਜ ਦੇ ਬੰਦ ਦੀ ਕਾਲ ਹੈ, ਤੇ ਉਹਦੇ ਬਾਬਤ ਸਾਡੇ ਵੱਲੋਂ ਬੇਨਤੀ ਕੀਤੀ ਗਈ ਕਿ ਸ਼ਹਿਰ ਦਾ ਮਾਹੌਲ ਜਿਹੜਾ ਆਪਾਂ ਵਧੀਆ ਰੱਖੀਏ। ਐਂਡ ਜਦ ਆਲਰੇਡੀ ਪ੍ਰਸ਼ਾਸਨ ਜਿਹੜਾ ਹੈ, ਕੱਲ੍ਹ ਵੀ ਸ਼ਾਮੀ ਸਾਡੀ ਬਹਿ ਕੇ Meeting ਹੋਈ ਹੈ, ਅੱਜ ਵੀ ਸਾਡੀ ਸੁਬਾਹ Meeting ਇਹਨਾਂ ਦੇ ਨਾਲ ਹੋਈ ਹੈ, ਤੇ ਪ੍ਰਸ਼ਾਸਨ ਜਦ ਆਪ ਹੀ ਆਪ ਹੀ ਇੰਨੇ ਇੰਟਰਸਟ ਦੇ ਨਾਲ ਲੱਗਾ ਹੋਇਆ ਕਿ ਇਸ ਜਿਹੜਾ ਮਸਲੇ ਦਾ ਜਿਹੜਾ ਸੁਲਝਾ ਹੋ ਜਾਏ ਕਿਸੇ ਤਰੀਕੇ, ਤੇ ਇਹਨਾਂ ਵੱਲੋਂ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਗਿਆ ਤੇ ਜਿਹੜੀ ਬੰਦ ਦੀ ਕਾਲ ਹੈ ਉਹ ਵਾਪਸ ਲਈ ਗਈ। ਇੱਦਾਂ ਦਾ ਅੱਜ ਕੋਈ ਵੀ ਬੰਦ ਨਹੀਂ ਹੈ।
ਪਰ ਉਹਨਾਂ ਨੇ ਕਿਹਾ ਕਿ ਜੇਕਰ ਪ੍ਰਸ਼ਾਸਨ ਸਾਡੀ ਇਹ, ਮੰਗ ਨਾ ਮੰਨਦਾ ਤਾਂ ਅਸੀਂ ਫਿਰ ਲਗਾਤਾਰ ਬੰਦ ਰੱਖਾਂਗੇ Hoshiarpur.
ਇਹਦੇ ਸੰਬੰਧੀ ਇੱਦਾਂ ਕਿ ਜਿਵੇਂ ਮੇਰੇ ਕੋਲ ਦੱਸਿਆ ਗਿਆ ਕਿ ਕੱਲ੍ਹ ਇਹਨਾਂ ਵੱਲੋਂ ਮੰਗ ਪੱਤਰ ਜਿਹੜਾ ਲੈ ਕੇ ਆਇਆ ਜਾਏਗਾ ਐਂਡ ਉਸ ਉਪਰੰਤ ਜੋ ਵੀ ਕਾਰਵਾਈ ਕਰਨੀ ਬਣਦੀ ਹੋਏਗੀ ਅਸੀਂ ਵਚਨਬੱਧ ਕਾਰਵਾਈ ਕਰਾਂਗੇ। ਐਂਡ ਸ਼ਹਿਰ ਦਾ ਮਾਹੌਲ ਜਿਹੜਾ ਸ਼ਾਂਤਮਈ ਰੱਖਣ ਲਈ ਜੋ ਵੀ ਬੰਦਾ ਹੋਏਗਾ ਉਹ ਸਾਡੀ ਜ਼ਿੰਮੇਵਾਰੀ ਅਸੀਂ ਕਰਨਾ ਹੈ।
ਕੋਈ ਟਾਈਮ ਬਾਉਂਡ ਵੀ ਹੋਇਆ ਸਰ ਕੋਈ ਟਾਈਮ?
ਨਹੀਂ, ਇਹਦੇ ਬਾਰੇ ਕੱਲ੍ਹ ਮੰਗ ਪੱਤਰ ਲੈ ਕੇ ਆਉਣਗੇ, ਉਸ ਤੋਂ ਬਾਅਦ ਗੱਲਬਾਤ ਹੋਏਗੀ। ਠੀਕ ਹੈ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।